ਦੇਖੋ, ਹੱਸਣ ਦੀ ਗੱਲ ਨਹੀਂ ਹੈ।
ਜਿਨ੍ਹਾਂ ਨੂੰ ਕੋਈ ਪੁੱਤਰ ਕਹਿੰਦਾ ਹੈ, ਕੋਈ ਭਰਾ ਕਹਿੰਦਾ ਹੈ, ਇਹਨਾਂ ਤੇ ਹੱਕ ਜਮਾਉਂਦਾ ਹੈ, ਉਹਨਾਂ ਨੇ ਅੱਜ ਫੇਰ ਦੁਬਾਰਾ ਲੋਕਾਂ ਦਾ ਹੱਥ ਫੜਿਆ ਤੇ ਲੋਕਾਂ ਨੇ ਵੀ ਇਹਨਾਂ ਦਾ ਸਾਥ ਦਿੱਤਾ ਹੈ। ਹੁਣ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਮੈਂ ਗੱਡੀਆਂ 'ਚ ਦਰੀਆਂ ਰੱਖ ਲੀਆਂ, ਧਰਨੇ ਮੁਜ਼ਾਹਰੇ ਕਰਾਂਗੇ, ਕਿਆ ਧਰਨਿਆਂ ਨਾਲ ਇਹ ਹੱਲ ਹੋ ਜਾਏਗਾ? ਮੈਡਮ ਵੀ ਧਰਨੇ ਲਾਉਂਦੀ ਸੀਗੀ, ਲੋਕਾਂ ਨੇ ਵਿਸ਼ਵਾਸ ਕੀਤਾ ਉਹਨਾਂ ਤੇ, ਤੇ ਅੱਜ ਤੁਸੀਂ ਦੇਖ ਸਕਦੇ ਹੋ ਲੋਕਾਂ 'ਚ ਕਿੰਨੀ ਮਾਯੂਸੀਅਤ ਆਈ ਵੀ ਹੈ। ਲੋਕੀ ਸਰੇਆਮ ਵੀਡੀਓ 'ਚ ਆ ਕੇ ਕੋਸ ਰਹੇ ਆ ਕਿਉਂਕਿ ਹਲੇ ਤਿੰਨ ਸਾਲ ਪਏ ਹੈ। ਪਹਿਲੀ ਗੱਲ ਤਾਂ ਇਹ ਕਿ ਅਸੀਂ ਤੁਹਾਡੇ ਦੋਸਤ ਨਹੀਂ, ਅਸੀਂ ਤੁਹਾਡੇ ਭਰਾ ਹੈ। ਦੂਜੀ ਗੱਲ ਇਹ, ਤੁਹਾਡੀਆਂ ਵੀ ਫੈਕਟਰੀਆਂ 'ਚ ਰੇਡਾਂ ਮਰਾਈਆਂ ਗਈਆਂ ਸੀਗੀਆਂ, ਉਹਦਾ ਕੀ ਕਾਰਨ ਸੀ?
ਹਾਂ, ਬਿਲਕੁਲ ਵਧੀਆ ਸਵਾਲ ਕੀਤਾ। ਦੇਖੋ, ਮੇਰੀ ਫੈਕਟਰੀ 'ਚ ਇਹਨਾਂ ਦਾ ਸਿਰਫ ਰੇਡ ਪਵਾਉਣ ਦਾ ਇੱਕੋ ਹੀ ਕਾਰਨ ਸੀਗਾ ਵੀ ਜੱਗੇ ਦੀ ਫੈਕਟਰੀ ਰੇਡ ਮਰਾ ਦਿਓ। ਉਹ ਵੀ ਕਿਹਨਾਂ ਨੇ ਕਿਹਾ? ਜਿਹੜੇ ਸਾਡੇ ਰਾਜਪੁਰੇ ਦੇ ਸਮਾਜ ਦੇ ਦੱਲੇ ਨੇ। ਅਜੇ ਮਿੱਤਲ ਦੀ ਬਦਮਾਸ਼ੀ ਮੇਰੇ ਹਿਸਾਬ ਨਾਲ ਨਿਕਲ ਗਈ ਹੋਣੀ ਹੁਣ ਤੱਕ, ਤੇ ਅਗਰ ਨਹੀਂ ਵੀ ਨਿਕਲੀ ਇਹਦੀ ਬਦਮਾਸ਼ੀ, ਮੈਂ ਇੱਕ ਵਾਰ ਫਿਰ ਤੈਨੂੰ ਕਹਿ ਰਿਹਾ, ਬੰਦੇ ਦਾ ਪੁੱਤ ਬਣ ਜਾ, ਹੁਣ ਵੀ ਤੈਨੂੰ ਕਹਿ ਰਿਹਾ, ਦੇਖ ਲੈ ਸਾਰਾ ਸ਼ਹਿਰ ਇਕੱਠਾ ਹੋਇਆ ਪਿਆ, ਤੇ ਅਗਰ ਤੂੰ ਬੰਦੇ ਦਾ ਪੁੱਤ ਨਹੀਂ ਬਣਿਆ ਫਿਰ ਅਸੀਂ ਫਿਰ ਤੈਨੂੰ ਦਿਖਾਵਾਂਗੇ।
ਜੱਗਾ ਜੀ, ਇੱਕ ਗੱਲ ਹੋਰ ਹੈ ਕਿ ਫੇਸਬੁੱਕ ਤੇ ਅਸੀਂ ਦੇਖਦੇ ਇੱਕ ਦਿਨ ਸਰੋਪਾ ਪਾਇਆ ਜਾਂਦਾ ਹੈ ਤੇ ਦੂਜੇ ਦਿਨ ਜਾ ਕੇ ਕਿਸੇ ਨਾ ਕਿਸੇ ਸੰਸਥਾ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਰਦਿਆਲ ਨੇ ਵੀ ਕਦੇ, ਮੈਂ ਮੰਨਦਾ ਵੀ ਉਹਨੇ ਧੱਕੇ ਬਹੁਤ ਕੀਤੇ ਆ, ਉਹਨੇ ਧੱਕੇ ਬਹੁਤ ਕੀਤੇ ਆ, ਲੋਕਾਂ ਨੂੰ ਬੜਾ ਸਤਾਇਆ, ਪਰ ਉਹਨੇ ਐ ਨਹੀਂ ਵੀ ਇੰਨੀ ਘਟੀਆ ਰਾਜਨੀਤੀ ਕੀਤੀ ਹੈ ਵੀ ਸੰਸਥਾ ਵਿੱਚ ਸੰਸਥਾ ਵਿੱਚ ਕੋਈ ਦਖਲ ਅੰਦਾਜ਼ੀ ਕੀਤੀ ਹੋਵੇ।
ਇੱਕ ਗੌਰਕਸ਼ਾ ਦਲ ਦੇ ਜਿਹੜੇ ਪ੍ਰਧਾਨ ਹੈ ਸਤੀਸ਼ ਕੁਮਾਰ, ਉਹਨਾਂ ਨੇ ਮਾਈਕ ਤੇ ਆ ਕੇ ਕਿਹਾ ਕਿ ਹੁਣ ਮੈਨੂੰ ਵੀ ਡਰ ਹੈ।
ਮੈਂ ਆਪ ਨੂੰ ਕਹਿ ਰਿਹਾ, ਸਾਡੇ ਵਰਗਾ ਬੰਦਾ ਸੇਫ ਨਹੀਂ ਹੈ ਤੇ ਆਮ ਜਨਤਾ ਕੀ ਸੇਫ ਹੋਏਗੀ? ਉਹਨਾਂ ਨੇ ਬਿਲਕੁਲ ਸਹੀ ਗੱਲ ਕਹੀ ਹੈ।
ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਸੱਤੇ ਪ੍ਰਕਾਸ਼ ਪ੍ਰਭਾਕਰ ਚੌਕ ਯਾਨੀ ਟਾਹਲੀਵਾਲਾ ਚੌਕ ਰਾਜਪੁਰਾ ਵਿਖੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਹਜੂਮ ਤੇ ਗੁੱਸਾ ਕਿਸ ਕਦਰ ਫੈਲਿਆ ਹੋਇਆ ਹੈ। ਲੋਕੀ ਲੋਕਾਂ 'ਚ ਡਰ ਦਾ ਮਾਹੌਲ ਹੈ ਤੇ ਲੋਕਾਂ ਦੀ ਹੱਥ ਜਿੱਦਾਂ ਹਮੇਸ਼ਾ ਫੜਦੇ ਆਏ ਆ, ਅੱਜ ਫੇਰ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਨੂੰ ਕੋਈ ਪੁੱਤਰ ਕਹਿੰਦਾ ਹੈ, ਕੋਈ ਭਰਾ ਕਹਿੰਦਾ ਹੈ, ਇਹਨਾਂ ਤੇ ਹੱਕ ਜਮਾਉਂਦਾ ਹੈ, ਉਹਨਾਂ ਨੇ ਅੱਜ ਫੇਰ ਦੁਬਾਰਾ ਲੋਕਾਂ ਦਾ ਹੱਥ ਫੜਿਆ ਤੇ ਲੋਕਾਂ ਨੇ ਵੀ ਇਹਨਾਂ ਦਾ ਸਾਥ ਦਿੱਤਾ ਹੈ। ਅਸੀਂ ਗੱਲ ਕਰਾਂਗੇ ਜਗਦੀਸ਼ ਕੁਮਾਰ ਜੱਗਾ ਜੀ ਨਾਲ। ਜੱਗਾ ਜੀ, ਕਿਆ ਕਹਿਣਾ ਚਾਹੋਗੇ, ਲੋਕਾਂ 'ਚ ਇੰਨਾ ਡਰ ਦਾ ਮਾਹੌਲ ਹੈ, ਕਿਸ ਤਰੀਕੇ ਨਾਲ ਲੋਕੀ ਆਪਣੇ ਘਰ ਤੋਂ ਬਾਹਰ ਨਿਕਲਣਗੇ?
ਮੈਂ ਅਸੀਂ ਅੱਜ ਧਰਨਾ ਪ੍ਰਦੀਪ ਜੀ ਇਸ ਕਰਕੇ ਦਿੱਤਾ ਹੈ ਵੀ ਲੋਕਾਂ 'ਚ ਡਰ ਦਾ ਮਾਹੌਲ ਹੈ ਤੇ ਸ਼ਹਿਰ 'ਚ ਰੋਜ਼ ਵਾਰਦਾਤਾਂ ਹੋ ਰਹੀਆਂ। ਪਚੱਤਰ ਸਾਲ ਦੀ ਤੁਸੀਂ ਦੇਖਿਆ ਹੀ ਹੈ, ਲਾਈਵ ਦੇਖਿਆ, ਬਜ਼ੁਰਗ ਲੇਡੀ ਨੂੰ ਆ ਕੇ ਕੰਨਾਂ ਵਿੱਚੋਂ ਕੰਨ ਵੀ ਵਿਚਾਰੀ ਦੇ ਛਿੱਲੇ ਗਏ ਸਾਰੇ ਤੇ ਜ਼ੋਰ ਦਾ ਥੱਪੜ ਮਾਰਿਆ। ਅੱਜ ਵੀ ਕਹਿੰਦੇ ਮੇਰੇ ਕੰਨ 'ਤੇ ਦਰਦ ਹੋ ਰਿਹਾ। ਇਸ ਕਰਕੇ ਹੀ ਅਸੀਂ ਅੱਜ ਇਹ ਧਰਨਾ ਦਿੱਤਾ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ ਵੀ ਤੁਹਾਡੇ ਨਾਲ ਕਿੱਥੇ ਵੀ ਧੱਕਾ ਆਉਂਦਾ ਹੈ, ਕਿਤੇ ਲੁੱਟ ਆਉਂਦੀ ਹੈ, ਕੋਈ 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 ਪ੍ਰਸ਼ਾਸਨ ਤੁਹਾਡੇ ਨਾਲ ਧੱਕਾ ਕਰਦਾ ਹੈ ਜਾਂ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤੁਸੀਂ ਮੇਰੇ ਕੋਲ ਆਓ, ਮੈਂ ਦਿਨ ਰਾਤ ਚੌਵੀ ਘੰਟੇ ਤੁਹਾਡੇ ਹਾਜ਼ਰ ਹਾਂ। ਇਸ ਕਰਕੇ ਹੀ ਅੱਜ ਅਸੀਂ ਧਰਨਾ ਦੇ ਰਹੇ ਹਾਂ।
ਜੱਗਾ ਜੀ, ਤੁਹਾਡਾ ਵੀ ਬਚਪਨ ਇਸੇ ਸ਼ਹਿਰ 'ਚ ਬੀਤਿਆ ਤੇ ਸਾਡਾ ਵੀ ਬਚਪਨ ਇਸੇ ਸ਼ਹਿਰ 'ਚ ਬੀਤਿਆ। ਬਹੁਤ ਸੋਹਣਾ ਸ਼ਹਿਰ ਹੈ ਆਪਣਾ, ਸ਼ਾਂਤੀਮਈ ਸ਼ਹਿਰ ਹੈ, ਆਪਣੀ ਬਿਰਾਦਰੀ ਦੇ ਲੋਕੀ ਵੀ ਬੜੇ ਸ਼ਾਂਤ ਹੈ। ਜਿੱਦਾਂ ਹੁਣ ਇੱਕ ਸਿੱਖ ਨੌਜਵਾਨ ਨੇ ਆ ਕੇ ਕਿਹਾ ਸੀਗਾ, ਉਹ ਘਰ ਤੋਂ ਬਾਹਰ ਨਿਕਲਿਆ ਤੇ ਇੱਕ ਗੱਡੀ ਦੇ ਅੰਦਰ ਕੁਝ ਕੁ ਨੌਜਵਾਨ ਜਿਹੜੇ ਸਰਿੰਜਾਂ ਲੈ ਰਹੇ ਸੀਗੇ ਤੇ ਉਹ ਉਹਨੂੰ ਧਮਕੀ ਵੀ ਦੇ ਗਏ ਕਿ ਵੀ ਤੈਨੂੰ ਹੁਣ ਦੇਖ ਲਾਂਗੇ। ਤਾਂ ਕਿਸ ਤਰੀਕੇ ਦੇ ਨਾਲ ਮਤਲਬ ਇਹ ਨਸ਼ਾ ਖਤਮ ਹੋਏਗਾ ਇੱਥੇ? ਕਿਉਂਕਿ ਜਦ ਹੁਣ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਮੈਂ ਗੱਡੀਆਂ 'ਚ ਦਰੀਆਂ ਰੱਖ ਲੀਆਂ, ਧਰਨੇ ਮੁਜ਼ਾਹਰੇ ਕਰਾਂਗੇ, ਕਿਆ ਧਰਨਿਆਂ ਨਾਲ ਇਹ ਹੱਲ ਹੋ ਜਾਏਗਾ?
ਦੇਖੋ, ਮੈਂ ਇਹ ਗੱਲ ਕਹਿ ਸਕਦਾ ਵੀ ਅੱਜ ਤੋਂ ਪਹਿਲਾਂ ਲੋਕ ਡਰੇ ਸਹਿਮੇ ਹੋਏ ਸੀਗੇ ਤੇ ਅੱਜ ਜਦੋਂ ਅਸੀਂ ਇਹ ਧਰਨਾ ਦਿੱਤਾ, ਲੋਕ ਅੱਜ ਜਾਗ ਗਏ ਨੇ। ਮੈਨੂੰ ਇਹ ਪਤਾ ਹੈ ਵੀ ਆਉਣ ਵਾਲੇ ਟਾਈਮ ਵਿੱਚ ਲੋਕ ਆਪਣੀ ਲੜਾਈ ਆਪ ਲੜਨਗੇ। ਤੇ ਮੈਂ ਇੰਨੀ ਗੱਲ ਵੀ ਕਹਿ ਸਕਦਾ, ਜਿਹੜਾ ਇੱਥੇ ਦੀ ਐਮ ਐਲ ਏ ਨੇ ਤੇ ਉਹਦੇ ਘਰ ਵਾਲੇ ਨੇ ਜਿੰਨਾ ਕਹਿਰ ਇੱਥੇ ਕੀਤਾ ਹੋਇਆ, ਤੇ ਹੁਣ ਮੇਰੇ ਹਿਸਾਬ ਨਾਲ ਬੰਦੇ ਦੇ ਪੁੱਤਰ ਹੋਣਗੇ ਤਾਂ ਅੱਗੇ ਇਹੋ ਜਿਹਾ ਕਹਿਰ ਨਹੀਂ ਵਾਪਰਨਗੇ।
ਜੱਗਾ ਜੀ, ਜਿੱਦਾਂ ਤੁਸੀਂ ਧਰਨੇ ਮੁਜ਼ਾਹਰੇ ਲਾਉਣ ਨੂੰ ਕਹਿ ਰਹੇ ਹੋ, ਮੈਡਮ ਵੀ ਧਰਨੇ ਲਾਉਂਦੀ ਸੀਗੀ, ਲੋਕਾਂ ਨੇ ਵਿਸ਼ਵਾਸ ਕੀਤਾ ਉਹਨਾਂ ਤੇ, ਤੇ ਅੱਜ ਤੁਸੀਂ ਦੇਖ ਸਕਦੇ ਹੋ ਲੋਕਾਂ 'ਚ ਕਿੰਨੀ ਮਾਯੂਸੀਅਤ ਆਈ ਵੀ ਹੈ। ਲੋਕੀ ਸਰੇਆਮ ਵੀਡੀਓ 'ਚ ਆ ਕੇ ਕੋਸ ਰਹੇ ਆ, ਕਿਉਂਕਿ ਹਲੇ ਤਿੰਨ ਸਾਲ ਪਏ ਹੈ। ਇਹ ਜਿਹੜੇ ਲੋਕੀ ਕੋਸਦੇ ਆ ਉਹ ਲਾਸਟ ਸਾਲਾਂ 'ਚ ਕੋਸਦੇ ਆ। ਕਿਆ ਲੋਕੀ ਤੁਹਾਡੇ ਤੇ ਕਿੱਦਾਂ ਵਿਸ਼ਵਾਸ ਕਰਨ ਕਿ ਤੁਸੀਂ ਵੀ ਧਰਨੇ ਮੁਜ਼ਾਹਰੇ ਕਰ ਰਹੇ ਹੋ, ਕਿ ਜੇ ਤੁਹਾਡੇ ਤੇ ਲੋਕੀ ਵਿਸ਼ਵਾਸ ਕਰਨਗੇ ਤੇ ਤੁਸੀਂ ਵੀ ਇਹੋ ਜਿਹੇ ਨਹੀਂ ਕੰਮ ਕਰੋਗੇ ਜਿੱਦਾਂ ਇਹ ਕਰ ਰਹੇ ਆ?
ਪ੍ਰਦੀਪ, ਹਾਂ ਪ੍ਰਦੀਪ ਜੀ, ਤੁਸੀਂ ਵੀ ਭਲੀ ਭਾਂਤੀ ਹੋ, ਸਾਰੇ ਜਿੰਨੇ ਵੀ ਖੜੇ ਆ, ਮੈਂ ਰਾਜਪੁਰੇ ਦਾ ਵਸਨੀਕ ਹਾਂ। ਇਹ ਜਿੰਨੇ ਵੀ ਜਾਂ ਪਿੱਛੇ ਕੋਈ ਵੀ ਆਇਆ ਜਾਂ ਹੁਣ ਇਹ ਹੈ ਬਾਹਰੋਂ ਆਉਂਦੇ ਆ, ਇਹਨਾਂ ਦਾ ਸਿਰਫ ਧੰਦਾ ਹੁੰਦਾ ਲੁੱਟਣ ਦਾ, ਕੁੱਟਣ ਦਾ ਤੇ ਦਬ ਬਦਲੇ ਦੀ ਰਾਜਨੀਤੀ ਕਰਨ ਦਾ। ਤੇ ਮੇਰੇ ਬਾਰੇ ਸਾਰੇ ਜਾਣਦੇ ਆ। ਅਗਰ ਦੇਖੋ, ਸਾਡਾ ਪਰਿਵਾਰ ਵੀ ਇੱਥੇ ਹੈ, ਬੱਚੇ ਵੀ ਇੱਥੇ ਹੈ, ਸਾਡੇ ਰਿਸ਼ਤੇਦਾਰ ਵੀ, ਭਰਾ ਵੀ, ਤੁਸੀਂ ਮੇਰੇ ਦੋਸਤ ਹੋ। ਕਹਿਣ ਦਾ ਭਾਵ ਹੈ ਵੀ ਲੋਕਾਂ ਨੂੰ ਪਤਾ ਅਸੀਂ ਨਾ ਕੁਛ ਹੁੰਦੇ ਹੋਏ ਇੰਨੀ ਸੇਵਾ ਕਰ ਰਹੇ ਹਾਂ। ਤੇ ਮੈਂ ਹੁਣ ਦੱਸਣ ਲੱਗਾ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤੇ ਅਸੀਂ ਸਾਡੇ ਕੋਲ ਅਸੀਂ ਰਾਜਨੀਤੀ ਵੀ ਮੈਂ ਤਾਂ ਕਰ ਰਿਹਾ ਵੀ ਦੇਖੋ, ਮਰਨਾ ਸਾਰਿਆਂ ਨੇ ਹੈ। ਤੇ ਮੈਂ ਸਿਰਫ ਇੱਕੋ ਮੇਰੀ ਸੋਚ ਹੈ ਵੀ ਦੇਖੋ, ਰਾਜਨੀਤੀ ਨਾਲ ਤਾਕਤ ਆਉਂਦੀ ਹੈ, ਲੋਕਾਂ ਦਾ ਬੰਦਾ ਫਾਇਦਾ ਕਰਦਾ।
ਤੇ ਵੀ ਮੈਂ ਰਾਜਪੁਰ ਹਲਕਾ ਰਾਜਪੁਰਾ ਵਾਸਤੇ ਇਹੋ ਜਿਹਾ ਆਪਣੇ ਸਮਾਜ ਵਾਸਤੇ, ਰਾਜਪੁਰੇ ਵਾਸਤੇ ਕੁਝ ਐਸਾ ਕਰਕੇ ਜਾਵਾਂ ਵੀ ਲੋਕ ਪਿੱਛੇ ਇਹ ਯਾਦ ਰੱਖਣ ਵੀ ਸਾਡੇ ਸਮਾਜ ਵਿੱਚ ਤੇ ਸਾਡੇ ਹਲਕੇ ਰਾਜਪੁਰੇ 'ਚ ਕੋਈ ਬੰਦਾ ਸੀ। ਮੈਂ ਕੋਈ ਪੈਸੇ ਕਮਾਉਣ ਵਾਸਤੇ ਰਾਜਨੀਤੀ ਨਹੀਂ ਕਰ ਰਿਹਾ। ਪੈਸਾ ਕਮਾਉਣਾ ਹੁੰਦਾ ਤੁਹਾਨੂੰ ਸਾਰੇ ਰਾਜਪੁਰੇ ਨੂੰ ਪਤਾ, ਜ਼ਿਲ੍ਹੇ 'ਚ ਵੀ ਸਭ ਤੋਂ ਜ਼ਿਆਦਾ ਅਮੀਰ ਹੁੰਦੇ ਆਪਾਂ।
ਪਹਿਲੀ ਗੱਲ ਤਾਂ ਇਹ ਕਿ ਅਸੀਂ ਤੁਹਾਡੇ ਦੋਸਤ ਨਹੀਂ, ਅਸੀਂ ਤੁਹਾਡੇ ਭਰਾ ਹੈ। ਦੂਜੀ ਗੱਲ ਇਹ, ਤੁਹਾਡੀਆਂ ਵੀ ਫੈਕਟਰੀਆਂ 'ਚ ਰੇਡਾਂ ਮਰਾਈਆਂ ਗਈਆਂ ਸੀਗੀਆਂ, ਉਹਦਾ ਕੀ ਕਾਰਨ ਸੀ?
ਹਾਂ, ਬਿਲਕੁਲ ਵਧੀਆ ਸਵਾਲ ਕੀਤਾ। ਦੇਖੋ, ਮੇਰੀ ਫੈਕਟਰੀ 'ਚ ਇਹਨਾਂ ਦਾ ਸਿਰਫ ਰੇਡ ਪਵਾਉਣ ਦਾ ਇੱਕੋ ਹੀ ਕਾਰਨ ਸੀਗਾ ਵੀ ਜੱਗੇ ਦੀ ਫੈਕਟਰੀ ਰੇਡ ਮਰਾ ਦਿਓ। ਉਹ ਵੀ ਕਿਹਨਾਂ ਨੇ ਕਿਹਾ? ਜਿਹੜੇ ਸਾਡੇ ਰਾਜਪੁਰੇ ਦੇ ਸਮਾਜ ਦੇ ਦੱਲੇ ਨੇ, ਮੈਂ ਉਹਨਾਂ ਨੂੰ ਕਹੂੰਗਾ, ਉਹਨਾਂ ਦਾ ਨਾਮ ਸਰੇਆਮ ਲਊਂਗਾ ਵੀ ਜਿਹੜੇ ਦੱਲੇ ਨੇ ਉਹਨਾਂ ਨੇ ਹੀ ਕਿਹਾ, ਉਹਨਾਂ ਨੂੰ ਸੁਝਾਅ ਦਿੱਤਾ ਵੀ ਤੁਸੀਂ ਜੱਗੇ ਦੀ ਫੈਕਟਰੀ ਦੇ ਰੇਡ ਪਵਾਓ ਤੇ ਸਾਰੇ ਵਪਾਰੀ ਲੋਕ ਨੇ, ਇੱਕੋ ਸਮਾਜ ਦੇ ਲੋਕ ਨੇ, ਵੀ ਇਹ ਜਲਦੀ ਡਰ ਜਾਣਗੇ, ਉਹਦੀ ਰੇਡ ਪੈ ਗਈ ਤਾਂ ਸਾਰੇ ਡਰ ਜਾਣਗੇ। ਇਸ ਕਰਕੇ ਉਹਨਾਂ ਨੇ ਮੇਰੀ ਫੈਕਟਰੀ ਤੇ ਰੇਡ ਪਵਾਈ ਤਾਂ ਕਿ ਇਹ ਡਰ ਜਾਣ। ਉਹ ਵਾਕਈ ਡਰ ਵੀ ਗਏ ਸੀਗੇ। ਤੇ ਹੁਣ ਮੈਂ ਤੁਹਾਡੇ ਰਾਹੀਂ ਬਾਰ-ਬਾਰ ਅਪੀਲ ਇਹੀ ਕਰ ਰਿਹਾ ਵੀ ਡਰਨ ਦੀ ਕੋਈ ਲੋੜ ਨਹੀਂ। ਬਸ ਤੁਸੀਂ ਜਿਵੇਂ ਅੱਜ ਧਰਨੇ 'ਚ ਇੰਨੀ ਵੱਡੀ ਗਿਣਤੀ 'ਚ ਸ਼ਾਮਿਲ ਹੋਏ ਹੋ, ਐਵੇਂ ਬਸ ਧਰਨਿਆਂ 'ਚ ਆ ਜਾਇਆ ਕਰੋ, ਬਾਕੀ ਮੇਰਾ ਕੰਮ ਹੈ, ਬਿਲਕੁਲ ਡਰਨ ਦੀ ਤੁਹਾਨੂੰ ਲੋੜ ਨਹੀਂ ਹੈ। ਤੇ ਮੈਂ ਵੈਸੇ ਪਹਿਲਾਂ ਵੀ ਕਹਿ ਚੁੱਕਿਆ ਵੀ ਇਹਦੀ ਬਦਮਾਸ਼ੀ ਅਜੇ ਮਿੱਤਲ ਦੀ, ਅਜੇ ਮਿੱਤਲ ਦੀ ਬਦਮਾਸ਼ੀ ਮੇਰੇ ਹਿਸਾਬ ਨਾਲ ਨਿਕਲ ਗਈ ਹੋਣੀ ਹੁਣ ਤੱਕ। ਤੇ ਅਗਰ ਨਹੀਂ ਵੀ ਨਿਕਲੀ ਇਹਦੀ ਬਦਮਾਸ਼ੀ, ਮੈਂ ਇੱਕ ਵਾਰ ਫਿਰ ਤੈਨੂੰ ਕਹਿ ਰਿਹਾ, ਬੰਦੇ ਦਾ ਪੁੱਤ ਬਣ ਜਾ, ਹੁਣ ਵੀ ਤੈਨੂੰ ਕਹਿ ਰਿਹਾ, ਦੇਖ ਲੈ ਸਾਰਾ ਸ਼ਹਿਰ ਇਕੱਠਾ ਹੋਇਆ ਪਿਆ, ਤੇ ਅਗਰ ਤੂੰ ਬੰਦੇ ਦਾ ਪੁੱਤ ਨਹੀਂ ਬਣਿਆ ਫਿਰ ਅਸੀਂ ਫਿਰ ਤੈਨੂੰ ਦਿਖਾਵਾਂਗੇ।
ਜੱਗਾ ਜੀ, ਇੱਕ ਗੱਲ ਹੋਰ ਹੈ ਕਿ ਫੇਸਬੁੱਕ ਤੇ ਅਸੀਂ ਦੇਖਦੇ ਇੱਕ ਦਿਨ ਸਰੋਪਾ ਪਾਇਆ ਜਾਂਦਾ ਹੈ ਤੇ ਦੂਜੇ ਦਿਨ ਜਾ ਕੇ ਕਿਸੇ ਨਾ ਕਿਸੇ ਸੰਸਥਾ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਮੇਰੀ ਇੱਕ ਗੱਲ ਸੁਣ, ਸਿਆਣਾ ਬੰਦਾ ਹੋਵੇ, ਅੱਜ ਤੋਂ ਅੱਜ ਤੋਂ ਪਹਿਲਾਂ ਮੈਂ ਕਹਿੰਦਾ ਜਿਹੜੀ ਮਰਜ਼ੀ ਸਰਕਾਰ ਆਈ ਹੈ, ਜਾਂ congress ਦੀ ਆਈ ਹੈ ਜਾਂ ਅਕਾਲੀ ਦਲ ਦੀ ਆਈ ਹੈ, bjp ਦੀ ਆਈ ਹੈ, ਅਸੀਂ congress ਨੂੰ ਕੋਸਦੇ ਸੀਗੇ। ਮੈਂ ਮੂੰਹ ਤੇ ਅੱਜ ਤੁਹਾਡੇ ਮੀਡੀਆ ਰਾਹੀਂ ਕਹਿ ਰਿਹਾ, ਪਰ ਹਰਦਿਆਲ ਨੇ ਹਰਦਿਆਲ ਨੇ ਵੀ ਕਦੇ, ਮੈਂ ਮੰਨਦਾ ਵੀ ਉਹਨੇ ਧੱਕੇ ਬਹੁਤ ਕੀਤੇ ਆ, ਉਹਨੇ ਧੱਕੇ ਬਹੁਤ ਕੀਤੇ ਆ, ਲੋਕਾਂ ਨੂੰ ਬੜਾ ਸਤਾਇਆ, ਪਰ ਉਹਨੇ ਐ ਨਹੀਂ ਵੀ ਇੰਨੀ ਘਟੀਆ ਰਾਜਨੀਤੀ ਕੀਤੀ ਹੈ ਵੀ ਸੰਸਥਾ ਵਿੱਚ ਸੰਸਥਾ ਵਿੱਚ ਕੋਈ ਦਖਲ ਅੰਦਾਜ਼ੀ ਕੀਤੀ ਹੋਵੇ। ਜਾਂ ਯਾਰ ਜਿਹੜੀ ਵੀ ਸੰਸਥਾ ਹੈ, ਕੋਈ ਵੀ ਪ੍ਰਧਾਨ ਬਣਦਾ ਸੰਸਥਾ, ਉਹ ਸੰਸਥਾ ਕਿਸ ਵਾਸਤੇ ਹੈ? ਲੋਕਾਂ ਦੀ ਸੇਵਾ ਕਰਨਾ, ਸਮਾਜ ਦੀ ਸੇਵਾ ਕਰਨਾ। ਯਾਰ ਜਿੰਨੇ ਵੀ ਉਹਨਾਂ ਸਮਝਦਾਰ ਹੁੰਦਾ, ਜਿਹੜਾ ਵੀ ਸੰਸਥਾ ਦਾ ਪ੍ਰਧਾਨ ਹੁੰਦਾ, ਉਹਨੂੰ ਸੋਚ ਉਹ ਸਮਝਦਾ ਵੀ ਸਾਨੂੰ ਸਰਕਾਰਾਂ ਨਾਲ ਚੱਲਣਾ, ਐਮ ਐਲ ਏ ਨਾਲ ਚੱਲਣਾ, ਅਸੀਂ ਉਹਦਾ ਸਤਿਕਾਰ ਕਰਨਾ। ਇਹ ਕਾਹਦੀ, ਇਹ ਸਿਰਫ ਮੇਰੇ ਖਿਆਲ ਸੰਸਥਾਵਾਂ ਦਾ, ਮੈਨੂੰ ਜੋ ਮੇਰੇ ਮੈਨੂੰ ਪਤਾ, ਇਹ ਸੰਸਥਾਵਾਂ ਨੂੰ ਤਾਂ ਕਬਜ਼ੇ 'ਚ ਲੈ ਰਿਹਾ ਵੀ ਇਹਨੂੰ ਜਾ ਕੇ ਇੱਥੋਂ ਪੈਸੇ ਇਕੱਠੇ ਕਰਕੇ ਉਹਨੂੰ ਪੈਸੇ ਦੇਣ।
ਇੱਕ ਤੁਸੀਂ ਹਰ ਇੱਕ ਲਾਈਵ ਵਿੱਚ ਇੱਕ ਗੱਲ ਕਹਿੰਦੇ ਹੋ ਕਿ ਵੀ ਜਿਹੜੇ ਥਾਣੇ ਆ ਉਹ ਠੇਕੇ ਤੇ ਦੇਤੇ, ਪੁਲਿਸ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਪੁਲਿਸ ਮੇਰੇ ਕਾਫੀ ਅਫਸਰ ਦੋਸਤ ਨੇ, ਠੀਕ ਹੈ। ਮੈਨੂੰ ਕਈ ਵਾਰ ਕਈ ਅਫਸਰ ਇੱਥੇ ਰਹਿ ਕੇ ਵੀ ਗਏ ਨੇ, ਉਹ ਮੈਨੂੰ ਦੱਸਦੇ ਨੇ, ਕਹਿੰਦਾ ਯਾਰ ਅਸੀਂ ਦੇਖੋ ਇੱਥੇ ਐਸ ਐਚ ਓ ਲੱਗਣ ਵਾਸਤੇ, ਚੌਂਕੀ ਇੰਚਾਰਜ ਲੱਗਣ ਵਾਸਤੇ ਚਾਰ ਚਾਰ ਲੱਖ ਰੁਪਏ ਮਹੀਨਾ ਦੇਣਾ ਪੈਂਦਾ, ਵੀ ਅਸੀਂ ਤਾਂ ਨਹੀਂ ਦੇ ਸਕਦੇ। ਜਿਹੜੇ ਮੇਰੇ ਹਿਸਾਬ ਨਾਲ ਅਫਸਰਾਂ ਦੀ ਵੀ ਮਜਬੂਰੀ ਬਣੀ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ, ਪਹਿਲਾਂ ਵੀ ਪੁਲਿਸ ਉਹੀ ਸੀਗੀ, ਪਹਿਲਾਂ ਵਧੀਆ ਚੱਲ ਰਿਹਾ, ਕੋਈ ਵੀ ਸਰਕਾਰ ਸੀਗਾ, ਦਬਕਾ ਸੀਗਾ। ਮੈਂ ਪੁਲਿਸ ਨੂੰ ਬੇਨਤੀ ਕਰਨਾ ਚਾਹੂੰਗਾ, ਮੇਰੀ ਕਾਫੀ ਦੋਸਤੀ ਹੈ, ਮੈਂ ਕਦੇ ਵੀ ਪੁਲਿਸ ਨਾਲ ਕਿਉਂ ਨਹੀਂ, ਪੁਲਿਸ ਦੇ ਖਿਲਾਫ ਕਦੇ ਨਹੀਂ ਬੋਲਦਾ। ਕਿਉਂ ਨਹੀਂ ਬੋਲਦਾ? ਪੁਲਿਸ ਹੁਣ ਜਾਂ ਸਾਡੇ ਰਾਜਪੁਰੇ ਡੀਐਸਪੀ ਸਾਹਿਬ ਸੀਗੇ, ਹੁਣ ਮੇਰੇ ਖਿਆਲ ਅੱਜ ਰਿਟਾਇਰਮੈਂਟ ਆ ਉਹਨਾਂ ਦੀ। ਵਧੀਆ ਅਸੀਂ ਕੋਈ ਕੰਮ ਕਹਿੰਦੇ ਆ, ਮੈਂ ਇਹਨਾਂ ਦੀ ਮੈਂ ਇਹਨਾਂ ਨੂੰ ਕੋਈ ਵੀ ਕੰਮ ਕਹਿੰਦਾ, ਸਹੀ ਕੰਮ ਹੁੰਦਾ, ਮੇਰੀ ਇੱਕ ਫੋਨ ਤੇ ਕੰਮ ਵੀ ਕਰਦੇ ਆ, ਪਰ ਪਤਾ ਨਹੀਂ ਇਹਨਾਂ ਦੀ ਕੀ ਮਜਬੂਰੀ ਹੈ ਜਿਹੜਾ ਅੱਜ ਇਹ ਕੰਮ ਹੋ ਰਹੇ ਨੇ।
ਇੱਕ ਗੋਰਕਸ਼ਾ ਦਲ ਦੇ ਜਿਹੜੇ ਪ੍ਰਧਾਨ ਹੈ ਸਤੀਸ਼ ਕੁਮਾਰ, ਉਹਨਾਂ ਨੇ ਮਾਈਕ ਤੇ ਆ ਕੇ ਕਿਹਾ ਕਿ ਹੁਣ ਮੈਨੂੰ ਵੀ ਡਰ ਹੈ ਕਿ ਵੀ ਜਦ ਮੈਂ ਵੀ ਬਾਹਰ ਨਿਕਲਦਾ ਤਾਂ ਮੈਂ ਵੀ ਆਪਣਾ ਮਤਲਬ ਹਥਿਆਰ ਲੈ ਕੇ ਨਿਕਲਦਾ। ਜਦ ਇਹੋ ਜਿਹੇ ਪ੍ਰਧਾਨਾਂ ਨੂੰ ਡਰ ਦਾ ਮਾਹੌਲ ਹੋਏਗਾ ਤਾਂ ਜਨਤਾ ਕੀ ਕਰੇਗੀ?
ਉਹੀ ਗੱਲ ਹੈ, ਮੈਂ ਆਪ ਨੂੰ ਕਹਿ ਰਿਹਾ, ਸਾਡੇ ਵਰਗਾ ਬੰਦਾ ਸੇਫ ਨਹੀਂ ਹੈ ਤੇ ਆਮ ਜਨਤਾ ਕੀ ਸੇਫ ਹੋਏਗੀ? ਉਹਨਾਂ ਨੇ ਬਿਲਕੁਲ ਸਹੀ ਗੱਲ ਕਹੀ ਹੈ ਵੀ ਬਹੁਤ ਦਹਿਸ਼ਤ ਦਾ ਮਾਹੌਲ ਹੈ, ਪਰ ਜੋ ਅੱਜ ਰਾਜਪੁਰੇ ਧਰਨਾ ਲੱਗਿਆ, ਪੁਲਿਸ ਪ੍ਰਸ਼ਾਸਨ ਨੂੰ ਤੇ ਸਾਰਿਆਂ ਨੂੰ ਇਸ ਗੱਲ ਦੇ ਸਬਕ ਸਿੱਖਣਾ ਚਾਹੀਦਾ ਵੀ ਲੋਕ ਹੁਣ ਸੜਕਾਂ ਤੇ ਆ ਗਏ ਆ, ਵੀ ਸਾਨੂੰ ਸਖਤਾਈ ਕਰਨੀ ਪੈਣੀ ਹੈ।
ਰਾਜਪੁਰਾ ਦੀ ਜਨਤਾ ਨੂੰ ਕਿਆ ਕਹਿਣਾ ਚਾਹੋਗੇ? ਹਰ ਵਾਰੀ ਤੁਹਾਡੀ ਬਾਂਹ ਫੜੀ ਹੈ ਇਹਨਾਂ ਨੇ, ਤੁਹਾਡੇ ਨਾਲ ਖੜੇ ਆ, ਤੁਹਾਡੀ ਇੱਕ ਆਵਾਜ਼ ਤੇ ਤੁਸੀਂ ਦੇਖ ਸਕਦੇ ਹੋ ਇੰਨਾ ਹਜੂਮ, ਜਿੱਦਾਂ ਕੋਈ ਰੈਲੀ ਨਿਕਲ ਰਹੀ ਹੋਏ। ਚਲੋ ਇਹਨਾਂ ਦਾ ਦੁੱਖ ਵੀ ਹੈ, ਇਹਨਾਂ ਨੂੰ ਤਕਲੀਫ ਵੀ ਹੈ, ਪਰ ਤੁਹਾਡਾ ਸਾਥ ਹਮੇਸ਼ਾ ਇਹਨਾਂ ਨੇ ਦਿੱਤਾ ਹੈ।
ਦੇਖੋ, ਮੈਂ ਰਾਜਪੁਰਾ ਦਾ ਹਮੇਸ਼ਾ ਧੰਨਵਾਦ ਕਰਦਾ। ਦੇਖੋ, ਮੈਂ ਚਾਰ ਵਾਰੀ ਮਿਊਨਿਸਪਲ ਕੌਂਸਲਰ ਰਿਹਾ, ਮੇਰੀ ਵਾਈਫ ਰਹੀ ਚਾਰ ਵਾਰ। ਕਹਿਣ ਦਾ ਭਾਵ ਹੈ, ਜਦੋਂ ਵੀ ਮੈਂ ਖੜਦਾ ਹਮੇਸ਼ਾ ਹਲਕਾ ਰਾਜਪੁਰਾ ਦੇ ਲੋਕ, ਮੈਂ ਜਾਂ ਆਜ਼ਾਦ ਲੜਿਆ ਅੱਜ ਤੱਕ, ਤਾਂ ਖੜਦੇ ਨੇ। ਇਸ ਮੈਂ ਇਹਨਾਂ ਦਾ, ਮੈਂ ਕੀ ਮੇਰਾ ਪਰਿਵਾਰ ਇਹਨਾਂ ਦਾ ਅਹਿਸਾਨ ਨਹੀਂ ਉਤਾਰ ਸਕਦਾ, ਜਿਹੜਾ ਕਿ ਮੈਂ ਛੋਟੀ ਜਿਹੀ ਆਵਾਜ਼ ਦਿੰਦਾ ਤੇ ਮਿੰਟ 'ਚ ਇਕੱਠੇ ਹੁੰਦੇ ਆ। ਤੇ ਮੈਂ ਇਹਨਾਂ ਦਾ ਰਿਣੀ ਹਾਂ, ਜਦ ਤੱਕ ਮੇਰੀ ਜਾਨ ਹੈ ਮੈਂ ਇਹਨਾਂ ਦੇ ਨਾਲ ਐਵੇਂ ਖੜਾ ਰਹੂੰਗਾ। ਧੰਨਵਾਦ।
ਤੇ ਇਹ ਸੀਗੇ ਸਾਡੇ ਨਾਲ ਜਗਦੀਸ਼ ਕੁਮਾਰ ਜੱਗਾ ਜੀ। ਤੇ ਜਿੱਦਾਂ ਇਹਨਾਂ ਨੇ ਹੁਣ ਅੱਜ ਫੇਰ ਦੁਬਾਰਾ ਤੋਂ ਰਾਜਪੁਰਾ ਦੇ ਲੋਕਾਂ ਨੂੰ ਜਿਹੜਾ ਡਰ ਸੀਗਾ, ਭੈ ਸੀਗਾ, ਘਰ ਤੋਂ ਬਾਹਰ ਨਿਕਲਣਾ ਉਹਨਾਂ ਉਹਨਾਂ ਲਈ ਉਹ ਆਪਣਾ ਸਹੀ ਨਹੀਂ ਸਮਝਦੇ, ਆਪਣੇ ਘਰ ਦੇ ਬਾਹਰ ਬੈਠ ਨਹੀਂ ਸਕਦੇ। ਲੇਡੀਜ਼ ਨੇ ਆਪਣੇ ਕੰਨਾਂ ਦੀਆਂ ਬਾਲੀਆਂ ਉਤਾਰਤੀਆਂ, ਸੋਨਾ ਚਾਂਦੀ ਸਾਰਾ ਕੁਝ ਸਮੇਟ ਕੇ ਘਰ ਰੱਖਤਿਆ। ਜਿੱਦਾਂ ਲੋਕਾਂ ਨੇ ਆ ਕੇ ਕਿਹਾ ਕਿ ਉਹ ਦੁਕਾਨ ਤੋਂ ਜਾਂਦੇ ਆ ਤੇ ਮੋਬਾਈਲ ਖੋਏ ਜਾਂਦੇ ਆ। ਤੇ ਅੱਜ ਜਗਦੀਸ਼ ਕੁਮਾਰ ਜੱਗਾ ਨੇ ਇੱਕ ਵਾਰ ਫੇਰ ਤੋਂ ਰਾਜਪੁਰਾ ਦੀ ਜਨਤਾ ਦੀ ਜਾਨ 'ਚ ਜਾਨ ਪਾਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਵੀ ਅੱਗੇ ਜਗਦੀਸ਼ ਕੁਮਾਰ ਜੱਗਾ ਇਹਨਾਂ ਚੀਜ਼ਾਂ ਤੋਂ ਕਿੱਦਾਂ ਨਿਜਾਤ ਪਵਾਉਂਦੇ ਆ, ਕਿਆ ਲੋਕੀ ਇਹ ਚੈਨ ਸਨੈਚਰਾਂ ਤੋਂ ਬਚ ਪਾਣਗੇ, ਨਸ਼ਾਖੋਰਾਂ ਤੋਂ ਬਚ ਪਾਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਲਲਿਤ ਕੁਮਾਰ ਦੇ ਨਾਲ Pradeep Chaudhary, action Punjab web news channel, Rajpura.